ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਵੇਰ ਤੋਂ ਹੀ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਮੈਨੂੰ ਮੇਰੇ ਦੋਸਤਾਂ ਦੇ ਮੈਸੇਜ ਆ ਰਹੇ ਸੀ ਕਿ ਅਸੀਂ ਮੁਕੇਰੀਆਂ ਦੇ ਹੜ੍ਹ ਪੀੜਤਾਂ ਦੇ ਲਈ ਸੇਵਾ ਕਰਨੀ ਚਾਹੁੰਦੇ ਹਾਂ ਤੇ ਤੁਸੀਂ ਦੱਸੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਤਾਂ ਮੇਰੇ ਸਾਰੇ ਹੀ ਦੋਸਤਾਂ ਨੂੰ ਬੇਨਤੀ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਐਨ ਜੀ ਓ ਤੇ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਇਹ ਖਾਣ ਪੀਣ ਦਾ ਸਮਾਨ ਹੋ ਜਾਏ, ਲੰਗਰ ਹੋ ਜਾਏ ਜਾਂ ਰਾਹਤ ਸਮੱਗਰੀ ਹੋਵੇ, ਉਹ ਲਗਾਤਾਰ ਪਹੁੰਚਾਈ ਜਾ ਰਹੀ ਹੈ। ਜੇਕਰ ਅ, ਉਹ ਸੇਵਾ ਕਰਨੀ ਚਾਹੁੰਦੇ ਹਨ ਤੇ ਇਹਨਾਂ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਚਾਰੇ ਦੀ ਜਿਹੜੀ ਸੇਵਾ ਕਰ ਸਕਦੇ ਹਨ, ਕਿਉਂਕਿ ਕਈ ਪਿੰਡਾਂ ਦੇ ਵਿੱਚ ਅੱਜ ਮੈਂ ਘੁੰਮ ਰਿਹਾ ਸੀ ਤਾਂ ਕਈ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਪਸ਼ੂਆਂ ਦੇ ਚਾਰੇ ਦੀ ਕਮੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜੋ ਪਾਣੀ ਹੈ ਉਹ ਖੇਤਾਂ ਦੇ ਵਿੱਚ ਖੜਾ ਹੋਣ ਦੇ ਨਾਲ ਜਿਹੜਾ ਪਸ਼ੂਆਂ ਦਾ ਚਾਰਾ ਉਹ ਖਰਾਬ ਹੋ ਚੁੱਕਾ ਹੈ। ਤੇ ਜੇਕਰ ਮੇਰੇ ਦੋਸਤ ਮਿੱਤਰ ਸੇਵਾ ਕਰਨੀ ਚਾਹੁੰਦੇ ਹਨ, ਮੁਕੇਰੀਆਂ ਦੇ ਜਿਹੜੇ ਖੇਤਰ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਕੁਝ ਦੋ ਚਾਰ ਪਿੰਡਾਂ ਦੇ ਨਾਮ ਦੱਸ ਦਵਾਂ, ਜਿਨ੍ਹਾਂ ਚੋਂ ਮਹਿਤਾਬਪੁਰ, ਕੋਲੀਆਂ, ਜਹਾਨਪੁਰ, ਮੋਤਲਾ, ਹਲੇਰ ਜਨਾਰਦਨ ਤੇ ਇਸ ਦੇ ਨਾਲ ਲੱਗਦੇ ਦੋ ਚਾਰ ਪਿੰਡ ਹੋਰ ਵੀ ਨੇ ਜਿਨ੍ਹਾਂ ਵਿੱਚ ਬੀਤੀ ਰਾਤ ਪਾਣੀ ਆ ਚੁੱਕਿਆ ਹੈ ਤੇ ਜੋ ਪਸ਼ੂਆਂ ਦਾ ਚਾਰਾ ਉਹ ਬਿਲਕੁਲ ਖਰਾਬ ਹੋ ਚੁੱਕਾ ਹੈ। ਜੇਕਰ ਮੇਰੇ ਦੋਸਤ ਮਿੱਤਰ ਅ, ਸੇਵਾ ਕਰਨੀ ਚਾਹੁੰਦੇ ਹਨ, ਜੋ ਮੈਨੂੰ ਅੱਜ ਸਵੇਰ ਦੇ ਮੈਸੇਜ ਕਰ ਰਹੇ ਸੀ, ਤਾਂ ਉਹ ਪਸ਼ੂਆਂ ਦੇ ਚਾਰੇ ਦੀ ਸੇਵਾ ਕਰ ਸਕਦੇ ਨੇ। ਬਾਕੀ ਜੋ ਰਸਦ ਪਾਣੀ ਹੈ ਜਾਂ ਹੋਰ ਪਾਣੀ ਹੈ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਰਾਹਤ ਸਮੱਗਰੀ ਹੈ, ਉਹ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਰਹੀ ਹੈ ਤੇ ਬਾਕੀ ਜੋ ਪ੍ਰਸ਼ਾਸਨ ਵੱਲੋਂ ਵੀ ਤੇ ਵੱਖ-ਵੱਖ ਐਨ ਜੀ ਓ ਵੀ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ। ਪਰ ਜੇਕਰ ਪੱਠਿਆਂ ਦੀ ਸੇਵਾ ਜੋ ਪਸ਼ੂ ਨੇ ਉਹਨਾਂ ਦੇ ਲਈ ਜੇਕਰ ਕੋਈ ਵੀ ਮੇਰਾ ਵੀਰ ਕਰਨਾ ਚਾਹੁੰਦਾ ਹੋਵੇ ਤਾਂ ਉਹ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਪਸ਼ੂਆਂ ਦੇ ਚਾਰੇ ਦੀ ਸੇਵਾ ਕਰ ਸਕਦਾ ਹੈ। ਧੰਨਵਾਦ।